ਪਿਛਲੇ ਦਸ ਸਾਲਾਂ ਤੋਂ ਇਹ ਸੜਕ ਦੀ ਸਾਰ ਕਿਸੇ ਨੇ ਨਹੀਂ ਲਈ ਜੀ। ਤੇ ਸਾਡੇ ਜਿੰਨੇ ਇੱਥੋਂ ਰਾਹਗੀਰ ਲੰਘਦੇ ਸੀਗੇ ਜੀ, ਬੱਚਿਆਂ ਦੇ ਸਕੂਲ ਐ ਇਸ ਰੋਡ ਤੇ, ਗਿੱਦੜਬਾਹਾ ਸਾਰਿਆਂ ਨੇ ਕੰਮ ਕਾਰ ਜਾਣਾ ਸੀ ਤੇ ਬਹੁਤ ਖੱਜਲ ਖੁਆਰੀ ਹੁੰਦੀ ਸੀ ਜੀ, ਵਹੀਕਲਾਂ ਦੀ ਅ, ਤੋੜ ਭੰਨ ਬੜੀ ਹੁੰਦੀ ਸੀ। ਪਰ ਸਾਡੀ ਇਹ ਸਾਰ ਸਾਡੇ ਅ, ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੇ ਵੋਟਾਂ ਦੇ ਦੌਰਾਨ ਹੀ ਸੁਣੀ ਤੇ ਉਹਨਾਂ ਨੇ ਪਹਿਲ ਦੀ ਆਧਾਰ ਤੇ ਇਹ ਜੀ ਸਾਡੀ ਰੋਡ ਪਾਸ ਕਰਾ ਕੇ ਦਿੱਤੀ। ਉਹਨਾਂ ਨੇ ਜਿਹੜਾ ਆਪਦਾ ਇੱਕ ਨਾਅਰਾ ਦਿੱਤਾ ਸੀ ਵੀ ਢਾਈ ਸਾਲ ਬਨਾਮ ਅਠਾਈ ਸਾਲ, ਉਸ ਨਾਅਰੇ ਨੂੰ ਬੂਰ ਪੈਂਦਾ ਦਿਖ ਰਿਹਾ ਜੀ। ਉਹਨਾਂ ਨੇ ਇਹ ਅਗਲੇ ਦਿਨ ਹੀ ਸੜਕ ਦਾ ਇਹ ਟੈਂਡਰ ਲੱਗ ਕੇ ਤੇ ਸੜਕ ਬਣ ਕੇ ਆ, ਤੁਸੀਂ ਮੰਨ ਕੇ ਚੱਲੋ ਵੀ ਜੇ ਸੋਲਾਂ ਕਿਲੋਮੀਟਰ ਦੇ ਲਗਭਗ ਸੜਕ ਸੀ ਜੀ, ਤੇ ਇਹਦੇ ਚੋਂ ਮੈਂ ਬੜੇ ਮਾਣ ਨਾਲ, ਬੜੇ ਦਾਅਵੇ ਨਾਲ ਕਹਿ ਰਿਹਾ ਵੀ ਪਚੱਤਰ ਪਰਸੈਂਟ ਸੜਕ ਦਾ ਕੰਮ ਵੀਹ ਦਿਨਾਂ ਦੇ ਵਿੱਚ ਵਿੱਚ ਕੰਪਲੀਟ ਕਰਕੇ ਤੁਹਾਡੇ ਸਾਹਮਣੇ ਆ ਜੀ। ਦੇਖ ਲਓ, ਐਡੀ ਸੋਹਣੀ ਸੜਕ ਬਣ ਕੇ ਤਿਆਰ ਹੋ ਗਈ ਹੈ ਜੀ।